ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਦੋਸਤੋ ਤੁਹਾਡਾ ਸਾਡੇ ਇਸ ਪੇਜ ਉੱਤੇ। ਆਪ ਜੀ ਨੂੰ ਪਤਾ ਹੀ ਹੈ ਕਿ ਅਸੀਂ ਇਸ ਪੇਜ ਦੇ ਦੁਆਰਾ ਆਪ ਜੀ ਨੂੰ ਆਯੁਰਵੈਦਿਕ ਨੁਸਖੇ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਅੱਜ ਜਿਸ ਨੁਸਖੇ ਬਾਰੇ, ਜਿਸ ਬਿਮਾਰੀ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ, ਉਹ ਹੈ ਜੀ ਘਬਰਾਹਟ। ਜਿਨ੍ਹਾਂ ਨੂੰ ਇਹ ਘਬਰਾਹਟ ਦੀ ਪ੍ਰੋਬਲਮ ਆ ਜਾਂ ਸਫ਼ਰ ਵਿੱਚ ਜਾਂਦਿਆਂ ਘਬਰਾਹਟ ਹੁੰਦੀ ਹੈ, ਇਹ ਘਬਰਾਹਟ ਜਿਹੜੀ ਹੈ ਇਹ ਖੂਨ ਗਾੜ੍ਹੇ ਕਰਕੇ ਵੀ ਪ੍ਰੋਬਲਮ ਆਉਂਦੀ ਹੈ। ਉਹਦੇ ਵਾਸਤੇ ਅੱਜ ਬੜਾ ਹੀ ਅਸਰਦਾਰ, ਚਮਤਕਾਰ ਵਾਂਗੂ ਕੰਮ ਕਰਨ ਵਾਲਾ, ਸਾਡੇ ਹਜ਼ਾਰਾਂ ਹੀ ਪੇਸ਼ੈਂਟਾਂ ਉੱਤੇ ਵਰਤਿਆ ਹੋਇਆ ਨੁਸਖਾ ਦੱਸਣ ਜਾ ਰਹੇ ਹਾਂ। ਤੁਸੀਂ ਲੈਣਾ ਹੀ ਜੀ ਅਬਾਨਾ ਟੈਬਲੇਟ। ਜੀ ਹਾਂ, ਅਬਾਨਾ ਟੈਬਲੇਟ ਲੈ ਕੇ ਦੋ ਦੋ ਗੋਲੀਆਂ ਸਵੇਰ ਸ਼ਾਮ ਖਾਣਾ ਖਾਣ ਤੋਂ ਬਾਅਦ ਤੁਸੀਂ ਇਸ ਦਾ ਸੇਵਨ ਕਰਨਾ ਹੈ। ਤੁਸੀਂ ਦੇਖੋਗੇ ਕੁਝ ਹੀ ਦਿਨਾਂ ਤੋਂ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੀ ਮੁਸ਼ਕਲ ਦਾ ਹੱਲ ਹੋ ਜਾਵੇਗਾ, ਘਬਰਾਹਟ ਪੈਣੀ ਜਿਹੜੀ ਹਟ ਜਾਵੇਗੀ, ਖੂਨ ਜਿਹੜਾ ਪਤਲਾ ਹੋਣਾ ਸ਼ੁਰੂ ਹੋ ਜਾਵੇਗਾ। ਸੋ ਜਿਨ੍ਹਾਂ ਨੂੰ ਵੀ ਇਹ ਬਿਮਾਰੀ ਹੈ, ਇਹ ਨੁਸਖਾ ਜ਼ਰੂਰ ਵਰਤ ਕੇ ਵੇਖਣ। ਵੀਡੀਓ ਚੰਗੀ ਲੱਗੇ, ਸਰਬੱਤ ਦੇ ਭਲੇ ਵਾਸਤੇ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਅਗਲੀ ਵੀਡੀਓ ਜਿਹੜੀ ਹੈ ਕਿਸ ਬਿਮਾਰੀ ਦੇ ਉੱਤੇ ਬਣਾਈਏ, ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।